ਕੀ ਪੰਜਾਬ corruption-free ਹੈ?
ਅੱਜ ਦੇ ਦਿਨ ਤੱਕ ਜੇ ਸਾਰਿਆਂ ਨਾਲੋਂ ਕੋਈ ਕਰਪਟ ਗਵਰਨਮੈਂਟ ਆਈ, ਉਹ ਅੱਜ ਦੀ ਆਪ ਦੀ ਸਰਕਾਰ ਹੈ। ਤੇ ਸਾਰਿਆਂ ਨਾਲੋਂ ਵੱਧ ਜੇ ਮੈਂ ਬੁਜ਼ਦਿਲ ਚੀਫ ਮਿਨਿਸਟਰ ਵੇਖਿਆ ਤੇ ਭਗਵੰਤ ਮਾਨ ਹੈ। ਅੱਜ ਇੱਕ ਬੰਦੂ, he is a bonded chief minister, dummy chief minister। ਸਾਰਾ ਕੇਜਰੀਵਾਲ ਐਂਡ ਕੋ ਰਨ ਕਰ ਰਹੀ ਹੈ। ਐਸਡੀਐਮ ਤੋਂ ਲੈ ਕੇ ਚੀਫ ਸੈਕਟਰੀ ਦੀਆਂ ਬਦਲੀਆਂ ਭਗਵੰਤ ਨਹੀਂ ਕਰਦਾ। ਵੈਭਵ ਕੁਮਾਰ ਨਾਂ ਦਾ ਬੰਦਾ ਹੈ, ਪੀਐਸ ਰਿਹਾ ਟੂ ਅਰਵਿੰਦ ਕੇਜਰੀਵਾਲ। ਜਿੰਨੀਆਂ ਪੁਲਿਸ ਦੀਆਂ ਬਦਲੀਆਂ ਨੇ ਉਹ ਕਰਦਾ। 42 ਮਹਿਕਮੇ, 21 ਮਹਿਕਮੇ ਨੂੰ ਕੌਣ ਰਨ ਕਰ ਰਿਹਾ? ਉਹਦਾ ਨਾਮ ਹੈ ਮਨੀਸ਼ ਸਿਸੋਦੀਆ। ਇਹ ਪੰਜਾਬ ਨੂੰ ਲੁੱਟਣ ਵਾਸਤੇ ਇਹਨਾਂ ਦਾ ਮੇਨ ਪਲਾਨ ਇਹ ਹੈ, ਕਰਜ਼ਾ ਚੁੱਕਾਂਗੇ, ਕੁਝ ਪੰਜਾਬ ਤੇ ਇਲੈਕਸ਼ਨ ਤੋਂ ਪਹਿਲੇ ਖਰਚ ਕਰਾਂਗੇ, ਕੁਝ ਔਰਤਾਂ ਨੂੰ ਜਿਹੜੇ 1000 ਰੁਪਈਆ ਦੇਣਾ ਸੀ, ਉਹ ਅਖੀਰਲੇ ਸਾਲ ਦੇ ਵਿੱਚ 12,000 ਕੱਢਾਂਗੇ, ਕੁਝ 25-30 ਹਜ਼ਾਰ ਕਰੋੜ ਰੁਪਏ ਠੱਗੀ ਮਾਰਾਂਗੇ।
ਗਰੰਟੀ
ਲਾਸਟ ਤੇ ਪੰਜਾਬ ਨੂੰ ਹੁਣ ਲੁੱਟਣਾ ਹੈ ਤੇ ਲੁੱਟਣ ਅਸੀਂ ਦੇਣਾ ਨਹੀਂ। ਤੇ ਮੇਰਾ ਵਾਅਦਾ ਹੈ, ਜਿੱਦਣ ਸਾਡੀ ਗਵਰਨਮੈਂਟ ਆਈ, ਪਾਲਿਸੀ ਕੈਂਸਲ ਕਰਾਂਗੇ, ਜ਼ਮੀਨਾਂ ਵਾਪਸ ਕਰਾਂਗੇ। ਜੋ ਇਹਨਾਂ ਨੇ ਮਾਰੀ ਠੱਗੀ, ਇੱਕ ਵੀ ਇਹਨਾਂ ਦਾ ਚੀਫ ਮਿਨਿਸਟਰ ਤੋਂ ਲੈ ਕੇ ਥੱਲੇ ਤੱਕ ਬੰਦਾ ਸੁੱਕਾ ਨਹੀਂ ਰਹਿਣ।